ਕੇਂਦਰ ਸਰਕਾਰ ਵੱਲੋਂ ਅੱਜ ਪੰਜਾਬ ਤੋਂ ਇਲਾਵਾ 4 ਹੋਰ ਰਾਜਾਂ ਨੂੰ ਸੁਪਰ ਫਾਸਟ ਟ੍ਰੇਨ ਦੀ ਸੁਗਾ ਦਿੱਤੀ ਗਈ ਹੈ ਜਿੱਥੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਾਰਾਨਸੀ ਵਿਖੇ 4 ਬੰਦੇ ਮਾਤਮ ਟ੍ਰੇਨਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ ਇਸੇ ਲੜੀ ਤਹਿਤ ਇੱਕ ਟ੍ਰੇਨ ਫਰੋਇਪੁਰ ਤੋਂ ਦਿੱਲੀ ਨੂੰ ਚੱਲੇਗੀ ਜੋ ਮਹਿਜ 7 ਘੰਟਿਆਂ ਦੇ ਵਿੱਚ ਸਫ਼ਰ ਪੂਰਾ ਕਰੇਗੀ ਅੱਜ ਇਹਦੀ ਸ਼ੁਰੂਆਤ ਫਰੋਇਪੁਰ ਤੋਂ ਕੀਤੀ ਅਤੇ ਰਸਤੇ ਦੇ ਵਿੱਚ ਫਰੀਕੋਟ ਦੇ ਸਟੇਸ਼ਨ ਦੇ ਉੱਪਰ ਇਕ ਸਮਾਗਮ ਰੱਖਿਆ ਗਿਆ। ਟ੍ਰੇਨ ਦਾ ਫ੍ਰੀਕੋਟ ਸਟੇਸ਼ਨ ਤੇ ਪਹੁੰਚਣ ਤੇ ਭਰਮਾ ਸਵਾਗਤ ਕੀਤਾ ਗਿਆ ਅਤੇ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਵਿੱਚ ਰੇਲਵੇ ਅਧਿਕਾਰੀਆਂ ਤੋਂ ਇਲਾਵਾ ਫ੍ਰੀਕੋਟ ਦੇ ਵਦਾਈ ਗ੍ਰੈਸ ਦੇਖੋ ਅਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕਰ ਤੋਂ ਇਲਾਵਾ ਹੋਰ ਕਈ ਵਰਕਰ ਇੱਥੇ ਮੌਕੇ ਤੇ ਪਹੁੰਚੇ ਸੀ ਅਤੇ ਇਸ ਟ੍ਰੇਨ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਸੀ। ਇਸ ਤੋਂ ਬਾਅਦ ਸਮਾਗਮ ਤੋਂ ਬਾਅਦ ਅੱਜ ਇਸ ਟ੍ਰੇਨ ਨੂੰ ਹਰੀ ਝੜੀ ਦੇ ਕੇ ਇੱਥੋਂ ਰਵਾਨਾ ਕੀਤਾ ਗਿਆ ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਲੋਕ ਮੁਬਾਰਕਾ ਇਸ ਬੰਦੇ ਭਾਰਤ ਦਾ ਜੋ ਕਿ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਤੂਰੀ ਪਟਿਆਲਾ ਰਾਜਪੁਰਮ ਵਾਲਾ ਹੋ ਕੇ ਦਿੱਲੀ ਜਾਊਗੀ ਤੇ ਸਭ ਨੂੰ ਇਸ ਦੀ ਬਹੁਤ-ਬਹੁਤ ਮੁਬਾਰਕਾ ਲੰਝ ਟ੍ਰੇਨਾਂ ਬਾਰੇ ਵੀ ਕੁਝ ਜੀ ਹੁਣ ਜਦੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਫਰੀਦਕੋਟ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਰੇਲਵੇ ਮਿਨਿਸਟਰ ਦਾ ਔਰ ਰਮਨੀਤ ਬਿੱਟੂ ਜੀ ਦਾ ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋੜ ਔਰ ਫੋਜਪੁਰਾ ਬਿਲਕੁਲ ਰਿਮੋਟ ਏਰੀਆ ਦੇ ਵਿੱਚ ਪੈਂਦਾ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਉਹ ਰੂਟ ਜਿਹੜਾ ਪੈਂਦਾ ਸਫਰ ਪੈਂਦਾ ਉਹ ਰੇਲਵੇ ਦਾ ਪੈਂਦਾ ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਦੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ ਔਰ ਮੈਂ ਉਹਗਾ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ ਡਾਕਟਰ ਸਾਹਿਬਾਨ ਆਉਂਦੇ ਆ ਇੱਥੇ ਵੱਡੀਆਂ-ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਤਾਂ ਉਹ ਹੁਣ ਅਸੀਂ ਜਿਹੜਾ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਆ ਉਹ ਇੱਥੇ ਆ ਸਕਣਗੇ ਉਹਦੇ ਲਈ ਇੱਕ ਸਫਰ ਜਿਹੜਾ ਸੌਖਾ ਹੋ ਜੇ ਦੋ ਗੱਡੀਆਂ ਭੰਦ ਹੋਈਆਂ ਜਨਤਾ ਤੇ ਸ਼ਤਾਬ ਹੋਈ ਉਹਦੇ ਲਈ ਵੀ ਸਾਰੇ ਇੱਥੇ ਖੜੇ ਆ ਇਹ ਉਹਨਾਂ ਨਾਲ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੋਂ ਹੀ ਚਿੱਠੀ ਪੱਤਰ ਵਿਹਾਰ ਕਰ ਰਹੇ ਹਾਂ ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣੇ ਜਾ ਰਿਹਾ ਸਾਡੇ ਰਾਜ ਸਭਾ ਮੈਂਬਰ ਸਾਹਿਬਾਨ ਨਾਲ ਐਮਪੀ ਸਾਹਿਬਾਨ ਨਾਲ ਮੇਰੀ ਗੱਲਬਾਤ ਹੋਈ ਆ ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ ਉਹ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਤੋਂ ਆਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ ਤਾਂ ਕਿ ਅਸੀਂ ਪੂਰੇ ਭਾਰਤ ਨਾਲ ਕੋਈ ਜਨਤਾ ਦੀ ਟ੍ਰੇਨ ਹੈ ਉਹ ਬੰਬਈ ਤੱਕ ਜਾਂਦੀ ਹੈ ਬਹੁਤ ਲੰਬੀ ਟ੍ਰੇਨ ਆ ਪੰਜਾਬ ਮੇਲ ਵੀ ਬੰਬਈ ਜਾਂਦੀ ਹੈ ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਆ 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋਈ ਉਹ ਵੀ ਜਿੱਥੋਂ ਤੱਕ ਆਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ 'ਚ ਲੈ ਕੇ ਉਹਨਾਂ ਨੂੰ ਵੀ ਫਿਰੋਜ਼ਪੁਰ ਤੱਕ ਲੈ ਕੇ ਡਾਕਟਰ ਪਰਮਿੰਦਰ ਸਿੰਘ ਰਿਟਾਇਰਡ ਪ੍ਰਿੰਸੀਪਲ ਸਰਕਾਰੀ ਵਿਦਿਅਕ ਅਦਾਰਾ ਦਿੱਲੀਪੁਰਤ ਬਾਬਾ ਫਰੀਦ ਵਿਚਾਰਸ਼ਰਮ ਪ੍ਰਾਪਤ ਮਕਦਸ ਸਰਤੀ ਤੋਂ ਇਲਾਕਾ ਨਵਾਸੀਆਂ ਦੇ ਵੱਲੋਂ ਭਾਰਤ ਸਰਕਾਰ ਦੇ ਵੱਲੋਂ ਜੋ ਟ੍ਰੇਨ ਬੰਦੇ ਮਾਤਰਮ ਫਿਰੋਜ਼ਪੁਰ ਤੋਂ ਦਿੱਲੀ ਚਲਾਈ ਗਈ ਹੈ ਉਸ ਦੇ ਲਈ ਭਾਰਤ ਸਰਕਾਰ ਨੂੰ ਇਲਾਕਾ ਨਵਾਸੀਆਂ ਦੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਹਾਂ ਕਿ ਜਿਹੜੀ ਜਨਤਾ ਟ੍ਰੇਨ ਫਰੋਜਪੁਰ ਤੋਂ ਬੰਬਈ ਜਾਂਦੀ ਸੀ ਉਹ ਬੰਦ ਕੀਤੀ ਹੈ ਉਸ ਨੂੰ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਫਾਇਦਾ ਹੋਵੇ ਤੁਹਾਡਾ ਸਭ ਦਾ ਇੱਕ ਵਾਰ ਇਲਾਕਾ ਨਿਵਾਸੀਆਂ ਦੇ ਵੱਲੋਂ ਮਹਾਕਾਲ ਸਵਰਗਦਾਨ ਸਿਵਾ ਸੋਸਾਇਟੀ ਫਰੀਦਕੋਟ ਦੇ ਵੱਲੋਂ ਬਹੁਤ-ਬਹੁਤ ਧੰਨ